ਪਹਿਲਾਂ ਤਾਂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਪੋਰਟਸ ਕਲੱਬ ਸਰੀਂਹ ਦਾ, ਸਰੀਂਹ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਅੱਜ ਮਾਣ ਸਨਮਾਨ ਕੀਤਾ। ਤੇ ਸ਼ੁਰੂ ਤੋਂ ਹੀ ਮੈਂ ਜਦੋਂ ਦੀ ਅਹ ਮਤਲਬ ਸਕੂਲ ਸਕੂਲ ਵੀ ਇੱਥੇ ਪੜ੍ਹਿਆ, ਸਰੀਂਹ ਗਰਾਊਂਡ 'ਚ ਹੀ ਹਾਕੀ ਖੇਡੀ ਹੈ ਸ਼ੁਰੂ ਤੋਂ। ਮੇਜਰ ਕੋਚ ਸਾਹਿਬ ਸੀ, ਫਿਰ ਬੱਬੂ ਭਾਈ ਸੀਗੇ, ਤੇ ਸਭ ਕੁਝ ਇਹਨਾਂ ਦੀ ਬਦੌਲਤ ਹੀ ਆ। ਤੇ ਮੈਂ ਚਲੋ ਮਿਹਨਤ ਹੀ ਕੀਤੀ ਆ, ਕਰਾਉਣ ਵਾਲੇ ਮੇਜਰ ਭਾਈ ਸੀਗੇ ਸਾਨੂੰ ਸਾਰਾ ਕੁਝ। ਤਾਂ ਕਾਫੀ ਚੰਗਾ ਮਹਿਸੂਸ ਹੁੰਦਾ ਤੇ ਜਦੋਂ ਇੱਦਾਂ ਪਿੰਡ ਵਾਲੇ ਮਾਣ ਸਨਮਾਨ ਕਰਦੇ, ਹੋਰ ਵੀ ਹੌਸਲਾ ਮਿਲਦਾ।
ਸਭ ਤੋਂ ਪਹਿਲਾਂ ਜਦੋਂ ਤੁਸੀਂ ਅਹ, ਖੇਡਦੇ ਪਏ ਸੀਗੇ, ਇੱਕ ਵਿੱਚੋਂ ਲਾਈਵ ਚੱਲਦਾ ਸੀਗਾ ਟੂਰਨਾਮੈਂਟ ਦਾ, ਮਾਪਿਆਂ ਦੀ ਕਿੰਨੀ ਕੁ ਖੁਸ਼ੀ, ਪਿੰਡ ਵਾਲੇ ਦੀ ਕਿੰਨੀ ਕੁ ਖੁਸ਼ੀ ਸੀਗੀ? ਅੱਜ ਇਸ ਮੁਕਾਮ ਤੇ ਪਹੁੰਚ ਕੇ ਜਦੋਂ ਪਿੰਡ ਵਾਪਸ ਆਏ ਹੋ, ਭਰਵਾਂ ਸਵਾਗਤ ਕੀਤਾ ਗਿਆ, ਕਿਹੋ ਜਿਹਾ ਮਨ ਨੂੰ ਲੱਗ ਰਿਹਾ ਤੇ ਅੱਗੇ ਤੁਸੀਂ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਤੇ ਜਦੋਂ ਮੇਰੀ ਉੱਥੇ ਸਿਲੈਕਸ਼ਨ ਹੋਈ, ਕਾਫੀ ਵਧੀਆ ਲੱਗਿਆ। ਪਹਿਲਾਂ ਤਾਂ ਸਭ ਕੁਝ ਮੈਂ ਆਪਣੇ ਮਾਂ ਪਿਓ ਕਰਕੇ ਕੀਤਾ ਹੈ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਮੇਰੇ ਲਈ। ਉਹਨਾਂ ਦੀ ਵਜ੍ਹਾ ਨਾਲ ਹੀ ਮੈਂ ਜਿੱਥੇ ਤੱਕ ਵੀ ਪਹੁੰਚਿਆ, ਸਭ ਕੁਝ ਉਹਨਾਂ ਦੇ ਕਰਕੇ ਹੀ ਆ। ਤੇ ਉਹਨਾਂ ਲਈ ਵੀ ਮਾਣ ਦੀ ਗੱਲ ਆ। ਚਲੋ ਜੋ ਉਹਨਾਂ ਨੇ ਸਿੱਖਿਆ ਦਿੱਤੀ, ਉਸ ਹਿਸਾਬ ਨਾਲ ਹੀ ਅੱਗੇ ਵਧਦੇ ਗਏ ਸਟੈਪ ਬਾਏ ਸਟੈਪ। ਤੋ ਸਭ ਤੋਂ ਵੱਡਾ ਕ੍ਰੈਡਿਟ ਮੇਰੇ ਮਾਂ ਪਿਓ ਨੂੰ ਜਾਂਦਾ ਜੀ। ਉਹਨਾਂ ਨੇ ਮੈਨੂੰ ਵੱਡਾ ਕੀਤਾ ਜਾਂ ਜੋ ਵੀ ਮੈਨੂੰ ਜ਼ਰੂਰਤ ਸੀ ਪੂਰੀ ਕੀਤੀ। ਤੇ ਕਾਫੀ ਮਾਣ ਵਾਲੀ ਗੱਲ ਸੀ ਭਾਈ ਸਾਰੇ ਪਿੰਡ ਵਾਲਿਆਂ ਲਈ ਵੀ, ਮੇਰੇ ਲਈ ਵੀ, ਆਪਣੇ ਪਿੰਡ ਨੂੰ, ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਨਾ ਹੈ, ਖੇਲਣਾ। ਤੇ ਆਉਣ ਵਾਲੇ ਜਵਾਕਾਂ ਨੂੰ ਇਹੀ ਵੀ ਮਿਹਨਤ ਕਰੋ, ਪੜ੍ਹਾਈ ਵੀ ਕਰੋ ਨਾਲ ਨਾਲ, ਪਰ ਮਿਹਨਤ ਜ਼ਿਆਦਾ ਕਰੋ ਗਰਾਊਂਡ ਵਿੱਚ ਤੇ ਟਾਈਮ ਦਿਓ ਕੋਚਾਂ, ਜੋ ਕੋਚ ਕਹਿੰਦੇ, ਜੋ ਸਕੂਲ ਵਿੱਚ ਟੀਚਰ ਕਹਿੰਦੇ, ਉਹਨਾਂ ਦੀ ਸੁਣੋ ਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ।
ਦੇਖੋ ਜੀ, ਬਹੁਤ ਮਾਣ ਵਾਲੀ ਗੱਲ ਆ ਕਿ ਇਹ ਜਿਹੜਾ ਮੈਡਲ ਆ, ਜਿਹੜੀ ਟਰਾਫੀ ਆ, ਬੈਕ ਟੂ ਬੈਕ ਸਾਡੀ ਝੋਲੀ ਪਈ ਹੈ। ਤੇ ਉਹ ਤੋਂ ਵੱਧ ਮਾਣ ਵਾਲੀ ਗੱਲ ਹੈ ਕਿ ਜਿੰਨੇ ਯੰਗਸਟਰ ਮੁੰਡੇ ਗਏ ਨੇ, ਉਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਦਿਖਾਈ ਹੈ। ਐਂਡ ਸਪੈਸ਼ਲੀ ਗੁਰਜੋਤ ਦਾ ਨਾਮ ਲਵਾਂਗਾ ਕਿਉਂਕਿ ਅਸੀਂ ਇਹਨਾਂ ਨੂੰ ਜੂਨੀਅਰ ਤੋਂ ਉੱਥੇ ਦੇਖਦੇ ਆ ਰਹੇ ਹਾਂ ਐਂਡ ਬਹੁਤ ਮਿਹਨਤੀ ਲੜਕਾ ਹੈ ਤੇ ਕਿਆ ਪਰਫਾਰਮੈਂਸ ਕੀਤੀ ਹੈ ਸਾਰੇ ਜਿੰਨੇ ਯੰਗਸਟਰ ਗਏ ਸੀਗੇ। ਤੇ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਮੇਰੀਆਂ ਬਹੁਤ ਸਾਰੀਆਂ ਦੁਆਵਾਂ ਇਹਦੇ ਨਾਲ ਕਿਉਂਕਿ ਪਲੇਅਰ ਬਹੁਤ ਵਧੀਆ, ਹਾਰਡ ਵਰਕਿੰਗ ਪਲੇਅਰ ਹੈ ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਇੱਕ ਕਹਿੰਦਾ ਕਹਾਉਂਦਾ ਫਾਰਵਰਡ ਅਖਵਾਵੇਗਾ ਜੀ ਇਹ।
ਇੱਕ ਛੋਟੇ ਛੋਟੇ ਬੱਚੇ ਆ ਜਿਹੜੇ ਪਿੰਡਾਂ ਦੇ, ਹਾਲੇ ਵੀ ਥੋੜੇ ਥੋੜੇ ਹਿਚਕਿਚਾਉਂਦੇ ਨੇ, ਅਹ, ਉਹਨਾਂ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚੇ ਤਾਂ ਦੇਖੋ ਜੀ, ਉਹਨਾਂ ਨੇ ਉਹਨਾਂ ਨੇ ਬਹਾਨੇ ਲੱਭਣੇ ਆ ਕਿਉਂਕਿ ਉਹਨਾਂ ਨੂੰ ਸਮਝ ਨਹੀਂ ਹੁੰਦੀ, ਪਰ ਉਹਨਾਂ ਦੇ ਜਿਹੜਾ ਮੇਨ ਮੈਂ ਕਹੂੰਗਾ ਕਿ ਉਹਨਾਂ ਦੇ ਕੋਚ ਸਾਹਿਬਾਨ ਜਿਹੜੇ ਆ, ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਦੇ ਉਹਨਾਂ ਦੀ ਸਪੋਰਟ 'ਚ ਰਹਿਣ, ਉਹਨਾਂ ਦੀ ਗੱਲ ਸੁਣਨ ਤੇ ਉਹਨਾਂ ਦਾ ਧਿਆਨ ਰੱਖਣ ਕਿ ਜਿਹੜਾ ਵੱਧ ਤੋਂ ਵੱਧ ਕਹਿੰਦੇ ਜਦੋਂ ਬੱਚਾ ਜਾਂਦਾ ਹੈ ਪਲੇਅਰ ਤੇ ਉਹਦੇ ਪਿੱਛੇ ਜਿੰਨੀ ਸਪੋਰਟ ਘਰਦਿਆਂ ਦੀ ਰਹਿੰਦੀ ਆ ਜਾਂ ਕੋਚਿਸ ਦੀ ਰਹਿੰਦੀ ਆ, ਬਹੁਤ ਇੰਪੋਰਟੈਂਟ ਹੁੰਦੀ ਹੈ। ਤੇ ਮੈਂ ਉਮੀਦ ਕਰਦਾ ਹਾਂ ਕਿ ਅਹ ਮੈਂ ਰਿਕੁਐਸਟ ਵੀ ਕਰਦਾ ਹਾਂ ਕਿ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦੀ ਸਪੋਰਟ ਕਰੋ, ਉਹਨਾਂ ਦੇ ਧਿਆਨ ਦਿਓ, ਉਹਨਾਂ ਦੇ ਨਿਗਰਾਨੀ ਰੱਖੋ ਕਿ ਉਹ ਸਹੀ ਰਾਹ ਤੇ ਜਾ ਰਹੇ ਆ, ਤੇ ਉਮੀਦ ਕਰਦਾ ਕਿ ਹੋਰ ਇਦਾਂ ਹੀ ਆਪਾਂ ਨੂੰ ਬਹੁਤ ਵਧੀਆ ਮਿਲਣਗੇ ਪਲੇਅਰ।
ਸਰ, ਇੱਕ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਹੈ, ਜਿਨ੍ਹਾਂ ਦੀ ਇੱਕ ਪੇਂਡੂ ਹਾਕੀ ਲੀਗ ਕਰਾਉਂਦੇ ਆ ਜੀ ਹਰੇਕ ਸਾਲ। ਆਪਣਾ ਮੁੰਡਾ ਗੁਰਜੋਤ ਵੀ ਉਸ ਅ, ਲੀਗ ਦਾ ਇੱਕ ਅ, ਖਿਡਾਰੀ ਵੀ ਹੈ, ਉੱਥੇ ਖੇਡਿਆ ਵੀ ਹੈ। ਸੁਸਾਇਟੀ ਨੂੰ ਤੁਸੀਂ ਕੀ ਅ, ਦੋ ਸ਼ਬਦ ਕਹਿਣਾ ਚਾਹੁੰਦੇ ਹੋ?
ਜੀ, ਐਗਜ਼ਾਮਪਲ ਤੁਹਾਡੇ ਸਾਹਮਣੇ ਹੈ ਜੀ। ਜੇ ਪਲੇਅਰ ਉੱਥੋਂ ਨਿਕਲ ਖੇਡ ਕੇ ਨਿਕਲਿਆ ਹੈ ਤੇ ਇਹਦਾ ਮਤਲਬ ਉਹ ਵਧੀਆ ਕੰਮ ਕਰ ਰਿਹਾ ਹੈ, ਤੇ ਮੈਂ ਉਮੀਦ ਕਰਦਾ ਕਿ ਇਦਾਂ ਹੀ ਕੰਟੀਨਿਊ ਆਪਣਾ ਕੰਮ ਕਰਦੇ ਰਹਿਣਗੇ ਤੇ ਆਉਣ ਵਾਲੇ ਸਮੇਂ 'ਚ ਹੋਰ ਪਲੇਅਰ ਦੇਣਗੇ ਜੀ।
Thank you.
ਮਿਹਰਬਾਨੀ ਜੀ।
ਕਿੱਦਾਂ ਮਤਲਬ ਛੋਟਾ ਜਿਹਾ ਹੁੰਦਾ ਸੀਗਾ, ਸਾਡੇ ਨਾ ਇੱਥੇ ਲੱਗੇ ਇੱਥੇ ਲੀਗ ਹੁੰਦੀ ਸੀ ਜੰਡਿਆਲੇ, ਹਾਕੀ, ਪੇਂਡੂ ਹਾਕੀ ਲੀਗ ਹੁੰਦੀ ਹੁੰਦੀ ਸੀ। ਪਹਿਲਾਂ ਗੋਬਿੰਦ ਅਕੈਡਮੀ ਹੁੰਦੀ ਸੀ ਇੱਥੇ ਕੁੱਕੜ ਪਿੰਡ, ਉਹਨਾਂ ਦੇ ਵਿੱਚੋਂ ਹੀ ਹੌਲੀ ਹੌਲੀ ਸਟੈਪ ਬਾਈ ਸਟੈਪ ਬਾਈ ਵਿੱਚੋਂ ਨਿਕਲਿਆ। ਸਾਰੇ ਮੁੰਡੇ ਤੋਂ ਸੋ ਹੀ ਨਿਕਲੇ ਸਾਰੇ, ਤੇ ਇਹ ਮਤਲਬ ਹੌਲੀ ਹੌਲੀ ਗਾਂਹ ਜਾ ਕੇ ਕਦੇ ਰੌਨ ਕਲਾਸ ਅਕੈਡਮੀ ਦੇ ਵਿੱਚ ਆਇਆ ਇਹ। ਰੌਨ ਕਲਾਸ ਅਕੈਡਮੀ ਦੇ ਵਿੱਚੋਂ ਇਹ ਸਟੈਪ ਬਾਈ ਸਟੈਪ ਬਾਈ ਉੱਪਰ ਤੇ ਸਿਲੈਕਸ਼ਨ ਹੋਈ ਗਾਂਹ ਜੂਨੀਅਰ ਵਿੱਚ ਹੋਇਆ, ਜੂਨੀਅਰ ਤੋਂ ਗਾਂਹ ਸੀਨੀਅਰ ਚ ਜਾ ਕੇ ਸਿਲੈਕਸ਼ਨ ਹੋਈ ਜੀ।
ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੀ ਹੈ ਜਿਹੜੀ ਹਰੇਕ ਸਾਲ ਟੂਰਨਾਮੈਂਟ ਕਰਾਉਂਦੀ ਹੈ, ਉਸ ਵਿੱਚ ਵੀ ਗੁਰਜੋਤ ਨੇ ਪਾਰਟਿਸਿਪੇਟ?
ਜੀ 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 ਬਿਲਕੁਲ ਜੀ, ਕੀਤਾ ਜੀ, ਇੱਕ ਸਾਲ ਕੀਤਾ ਜੀ, ਅੰਡਰ ਚੌਦਾਂ ਤੋਂ ਲੈ ਕੇ ਸਤਾਰਾਂ ਤੱਕ, ਉੱਨੀ ਤੱਕ ਉਸ ਵਿੱਚ ਖੇਡਿਆ ਜੀ ਇਹ।
ਦੇਖੋ, ਇਹ ਬੜੀ ਬੜਾ ਵੱਡਾ ਦਿਨ ਹੈ, ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ ਨਾ, ਉਸ ਤੋਂ ਬਾਅਦ ਮਾਂ-ਬਾਪ ਨੂੰ, ਉਹਦੇ ਉਹਦੇ ਟੀਚਰ ਨੂੰ, ਉਹਦੇ ਕੋਚ ਨੂੰ ਕਈ ਸਾਲ ਲੱਗ ਜਾਂਦੇ ਨੇ ਭਗਤੀ ਕਰਨ। ਜਿਵੇਂ ਪਿਛਲੇ ਹਿਸਟਰੀ ਹੁੰਦੀ ਸੀ ਨਾ, ਕੋਈ ਚੌਦਾਂ ਸਾਲ ਭਗਤੀ ਕਰਦਾ, ਕੋਈ ਵੀਹ ਸਾਲ ਕਰਦਾ, ਫਿਰ ਜਾ ਕੇ ਉਹ ਸਾਧੂ ਬਣਦਾ। ਇਹ ਗਰਾਊਂਡਾਂ ਦਾ ਵੀ ਸਾਧੂ ਹੁੰਦਾ ਖਿਡਾਰੀ ਜਿਹੜਾ। ਔਰ ਇਹ ਮੈਨੂੰ ਬੜੀ ਮਾਣ ਦੀ ਮਾਣ ਮਹਿਸੂਸ ਹੋ ਰਿਹਾ, ਕਿਉਂਕਿ ਸਾਡੀ ਪੇਂਡੂ ਹਾਕੀ ਲੀਗ ਦੀ ਪ੍ਰੋਡਕਸ਼ਨ ਹੈ ਮੁੰਡਾ, ਕਿਉਂਕਿ ਮੇਰਾ ਬੇਟਾ ਹੀ ਇੱਕ ਕਿਸਮ ਦਾ ਹੈ। ਕਿਉਂਕਿ ਮਾਣ ਮਹਿਸੂਸ ਹੋਇਆ ਜਦੋਂ ਮੈਂ ਜਦੋਂ ਇਹ ਜਿੱਤੇ ਆ ਨਾ, ਯਕੀਨ ਜਾਣਿਓ ਇੰਨੀ ਖੁਸ਼ੀ ਹੋਈ ਮੈਨੂੰ ਨਾ ਟੈਲੀਵਿਜ਼ਨ ਦੇ ਮੂਹਰੇ ਉਸ ਵੇਲੇ, ਤੇ ਮੈਨੂੰ ਕਾਲਾਂ ਬੜੀਆਂ ਆਈਆਂ, ਕਿਉਂਕਿ ਆਪਣੇ ਏਰੀਏ ਦਾ ਸੀਗਾ, ਮਾਣ ਮਹਿਸੂਸ ਹੋ ਰਿਹਾ ਸੀ। ਔਰ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਭਾਈ, ਪ੍ਰਮਾਤਮਾ ਨੇ ਬੜਾ ਕੁਝ ਦਿੱਤਾ ਹੈ ਸਰੀਰ ਦੇ ਵਿੱਚ। ਇਸ ਕਰਕੇ ਇੱਕ ਬੇਨਤੀ ਆ ਛੋਟੀ ਜਿਹੀ ਵੀ ਬੱਚਿਆਂ ਨੂੰ ਗਰਾਊਂਡ ਭੇਜਿਆ ਕਰੋ। ਤੁਹਾਡੇ ਬੱਚੇ ਜਦੋਂ ਹੀਰੋ ਬਣਨਗੇ ਨਾ, ਉਹਨਾਂ ਵੱਲ ਦੇਖ ਕੇ ਆਉਣ ਵਾਲਾ ਸਮਾਂ ਸੁਧਰ ਜਾਊਗਾ, ਨਹੀਂ ਤਾਂ ਤੁਸੀਂ ਹਾਲਾਤ ਠੀਕ ਨਹੀਂ ਕਰ ਸਕਦੇ। ਦੇਖੋ, ਗੱਲੀ ਬਾਤੀ ਕੁਝ ਨਹੀਂ ਹੁੰਦਾ, ਸਾਨੂੰ ਝੁਕਣਾ ਪਊਗਾ ਸਭ ਕੁਝ। ਜਿਵੇਂ ਸੁਨਿਆਰਾ ਹੁੰਦਾ ਨਾ, ਉਹ ਸੋਨੇ ਨੂੰ ਗਰਮ ਕਰਦਾ, ਪਿਘਲਾਉਂਦਾ, ਫਿਰ ਗਹਿਣਾ ਬਣਦਾ। ਇਸੇ ਤਰ੍ਹਾਂ ਬੱਚਿਆਂ ਨੂੰ ਵੀ ਸਾਨੂੰ ਕੱਸ ਕੇ ਰੱਖਣਾ ਪਊਗਾ। ਔਰ ਔਰ ਬੜਾ ਜਿਹੜਾ ਇੱਕ ਉਹ ਆਉਣ ਵਾਲਾ ਸਮਾਂ ਨਾ ਜੀ, ਉਹਦਾ ਹੀ ਠੀਕ ਹੋਣਾ ਜਿਹੜਾ ਗਰਾਊਂਡਾਂ ਵਿੱਚ ਰਹੂਗਾ, ਕਿਉਂਕਿ ਤੰਦਰੁਸਤੀ ਆਊਗੀ, ਬਿਮਾਰੀਆਂ ਨਹੀਂ ਆਉਣਗੀਆਂ। ਔਰ ਖਿਡਾਰੀ ਜਦੋਂ ਬਣਦੇ, ਹੁਣ ਦੇਖੋ ਗੁਰਜੋਤ ਇੱਕ ਮਾਣ ਬਣ ਗਿਆ ਨਾ, ਇੱਕ ਉਦਾਹਰਨ ਬਣ ਗਿਆ ਇਸ ਏਰੀਏ ਦੀ। ਹੁਣ ਅਸੀਂ ਚੌੜੇ ਹੋ ਕੇ ਕਹਿੰਦੇ ਹਾਂ, ਸਾਡਾ ਬੱਚਾ ਅੱਜ ਉਸ ਲੈਵਲ ਤੇ ਪਹੁੰਚ ਗਿਆ। ਇਹ ਸਰੀਂਹ ਨੂੰ ਮੁਬਾਰਕਬਾਦ ਹੈ, ਇਹ ਸੈਨਾਬਾਦ ਨੂੰ ਮੁਬਾਰਕਬਾਦ ਹੈ ਔਰ ਸਮੁੱਚੀ ਹਾਕੀ ਨੂੰ ਮੁਬਾਰਕਬਾਦ ਹੈ। ਔਰ ਸਾਡੇ ਜਿੰਨੇ ਵੀ ਰੂਰਲ ਹਾਕੀ ਦੇ ਜਿਹੜੇ ਮੈਂਬਰ ਆ, ਪੇਂਡੂ ਹਾਕੀ ਦੇ, ਤੁਸੀਂ ਵੀ ਮੈਂਬਰ ਹੋ, ਔਰ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਹੈ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਇੰਡੀਆ ਟੀਮ ਦੇ ਵਿੱਚ, ਸੀਨੀਅਰ ਸੀਨੀਅਰ ਟੀਮ ਦੇ ਵਿੱਚ ਆਇਆ ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਪਿੰਡ ਨੂੰ ਵੀ, ਸਾਰੇ ਪਿੰਡ ਨੂੰ ਵੀ। ਐਨ ਆਰ I ਵੀਰਾਂ ਦਾ ਸਹਿਯੋਗ ਸੀਗਾ, ਉਹਨਾਂ ਦਾ ਵੀ ਜ਼ੋਰ ਲੱਗਾ ਸੀਗਾ ਸਾਰਾ ਵੀ ਹਾਂ ਵੀ ਕੋਈ ਨਾ ਕੋਈ ਪਲੇਅਰ ਨਿਕਲੇ ਇੰਡੀਆ ਟੀਮ ਦੇ। ਉਹ ਗੁਰਜੋਤ ਨੇ ਕਰਕੇ ਦਿਖਾਇਆ ਆ। ਵਧੀਆ ਪਲੇਅਰ, ਫਸਟ ਪਲੇਸ ਆਈ ਹੈ ਉੱਥੇ ਵੀ ਟੀਮ ਦੀ।
ਪਿੰਡ ਵੱਲੋਂ ਵੀ ਤੇ ਕਲੱਬ ਵੱਲੋਂ ਜਿਹੜਾ ਸਵਾਗਤ ਕੀਤਾ ਹੈ?
ਹਾਂਜੀ ਸਰ, ਬਹੁਤ ਜ਼ਿਆਦਾ ਪਿੰਡ ਵਾਸੀਆਂ ਦਾ ਸਹਿਯੋਗ ਰਿਹਾ ਇਹਦੇ ਵਿੱਚ ਵੀ, ਕਲੱਬ ਮੈਂਬਰਾਂ ਦਾ ਰਿਹਾ ਆ। ਸਾਰੇ ਪਹੁੰਚੇ, ਪਰਮਜੀਤ ਭਾਈ ਪ੍ਰਧਾਨ ਕਲੱਬ ਦੇ, ਉਹ ਵੀ ਪਹੁੰਚੇ ਆ। ਸਾਰਿਆਂ ਦੇ ਪਿੰਡ ਦੀ ਪੰਚਾਇਤ, ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸੀ ਉਹਨਾਂ ਦੇ ਸਵਾਗਤ ਲਈ।
ਪਹੁੰਚਿਆ?
ਸੋ, ਹਾਂਜੀ, ਸਕੂਲ ਦਾ ਸਟਾਫ ਵੀ ਸਾਰਾ ਪਹੁੰਚਿਆ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਸਕੂਲ ਦੇ ਸਟਾਫ ਦਾ ਜਿਹੜੇ ਇੱਥੇ ਪਹੁੰਚੇ। ਇਹਦੇ ਨਾਲ ਇਹਨਾਂ ਦੇ ਪਿੰਡ ਵਾਸੀ ਵੀ ਆਏ ਆ, ਨਾਲ ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਇੱਕ ਛੋਟਾ ਜਿਹਾ ਸੁਨੇਹਾ ਕੋਈ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਗਾਂਹ ਵੀ ਪਿੰਡਾਂ 'ਚ ਨਿਆਣੇ ਹੋਰ ਘਰਾਂ 'ਚ ਨਿਕਲਣ, ਇੱਦਾਂ ਪਲੇਅਰ ਬਣਨ, ਸਾਨੂੰ ਉਦੋਂ ਜ਼ਿਆਦਾ ਮਾਣ ਮਹਿਸੂਸ ਹੋਵੇ ਪਲੇਅਰਾਂ ਦਾ।
ਇੱਥੇ ਜਿਹੜੀ ਅਹ, ਜਿਹੜੀ ਸਪੋਰਟਸ ਕਲੱਬ ਸਰੀਂਹ ਹੈ, ਉਹਦੇ ਵੱਲੋਂ ਕਹਿੰਦੇ ਕੋਚਿੰਗ ਜਿਹੜੀ ਫ੍ਰੀ ਦਿੱਤੀ ਜਾਂਦੀ ਹੈ ਤੇ ਕਿੱਟਾਂ ਵੀ ਦਿੱਤੀਆਂ ਜਾਂਦੀਆਂ?
ਹਾਂਜੀ ਹਾਂਜੀ ਸਾਰਾ ਕੁਝ ਫ੍ਰੀ ਦਿੱਤਾ ਜਾਂਦਾ ਹੈ। ਦੋ ਕੋਚ ਰੱਖੇ ਆ, ਉਹਨਾਂ ਦੀ ਤਨਖਾਹ ਕਲੱਬ ਵਾਲੇ ਦਿੰਦੇ ਆ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਉਹ ਦਿੱਤਾ ਜਾਂਦਾ ਹੈ। ਜੋ ਕਿੱਟ ਹੈ, ਜੋ ਹਾਕੀ ਹੈ, ਸਾਰਾ ਕੁਝ ਪ੍ਰੋਵਾਈਡ ਕੀਤਾ ਜਾਂਦਾ ਹੈ।
ਦੇਖੋ ਜੀ, ਗੁਰਜੋਤ ਸਿੰਘ ਜੋ ਇੱਕ ਬਹੁਤ ਸਿੰਸੀਅਰ ਔਰ ਲਗਨ ਨਾਲ ਆਪਣੀ ਗੇਮ ਖੇਡਦਾ ਸੀ। ਉਹਨੇ ਲਗਾਤਾਰ ਹੀ ਆਪਣੇ ਜੋ ਵੀ ਅਸੀਂ ਇਹਨੂੰ ਦਿੰਦੇ ਸੀ, ਆਪ ਹੀ ਆਹ ਕਰਨਾ, ਆਹ ਕਰਨਾ। ਜਿਸ ਟਾਈਮ ਇਹ ਸਾਡੇ ਕੋਲ ਪੰਜਵੀਂ ਕਲਾਸ ਦੇ ਵਿੱਚ ਇੱਥੇ ਆਇਆ, ਉਸ ਟਾਈਮ ਮੇਜਰ ਸਿੰਘ ਕੋਚ ਸੀਗੇ। ਉਸ ਟਾਈਮ ਘੱਟੋ ਘੱਟ ਵੀ ਸਾਡੀ ਸਪੋਰਟਸ ਕਲੱਬ ਕੋਲ ਡੇਢ ਸੌ ਤੋਂ ਦੋ ਸੌ ਤੱਕ ਬੱਚੇ ਸੀਗੇ ਪ੍ਰੈਕਟਿਸ ਕਰਨ ਨੂੰ। ਔਰ ਨੌਵੀਂ ਤੋਂ ਦਸਵੀਂ ਚ ਇਹ ਬਾਹਰ ਚਲੇ ਗਏ, ਦਸਵੀਂ ਤੋਂ ਗਿਆਰ੍ਹਵੀਂ ਮੇਰੇ ਕੋਲ, ਗਿਆਰ੍ਹਵੀਂ ਤੋਂ ਬਾਰ੍ਹਵੀਂ ਮੇਰੇ ਕੋਲ ਆ ਗਏ। ਇਹਨੇ ਜੋ ਵੀ ਅਸੀਂ ਹਿੱਟਿੰਗ, ਪੁਸ਼ਿੰਗ, ਸਕੂਪਿੰਗ ਦਿੰਦੇ ਸੀ, ਉਹ ਕਰਦਾ ਸੀਗਾ। ਔਰ ਇਹ ਕਰਨ ਦੇ ਬਾਵਜੂਦ, ਇਹਦੀ ਲਗਨ ਦੇ ਬਾਵਜੂਦ ਇਹ ਇੱਥੇ ਪਹੁੰਚਿਆ। ਸਾਨੂੰ ਸਾਰੇ ਸਪੋਰਟਸ ਕਲੱਬ ਸਰੀਂਹ, ਐਨ ਆਰ I ਵੀਰ ਜਿਹੜੇ ਆ, ਜਿਹੜੇ ਇਸ ਕਲੱਬ ਨੂੰ ਸਹਿਯੋਗ ਦੇ ਰਿਹਾ, ਮਗਰੋਂ ਇਹਨਾਂ ਨੂੰ ਫੀਡਬੈਕ ਦੇ ਰਿਹਾ, ਘੱਟੋ ਘੱਟ ਵੀ ਹਰ ਇੱਕ ਸਾਲ ਪੰਦਰਾਂ ਵੀਹ ਲੱਖ ਰੁਪਈਆ sports club, N R I ਵੀਰ ਤੇ ਪਿੰਡ ਵਾਲੇ ਦੇ ਸਹਿਯੋਗ ਨਾਲ ਇੱਥੇ ਖਰਚ ਹੋ ਰਿਹਾ, ਇਹਨਾਂ ਪਲੇਅਰਾਂ ਤੇ ਖਰਚ ਹੋ ਰਿਹਾ। ਉਹਨਾਂ ਦਾ ਉਹਨਾਂ ਦਾ ਸਦਕਾ ਹੀ ਅੱਜ ਸਾਡੀ ਜਿਹੜੀ ਆਊਟਪੁੱਟ ਆ, ਰਜਿੰਦਰ ਸਿੰਘ ਓਲੰਪੀਅਨ, ਉਸ ਤੋਂ ਬਾਅਦ ਉਹਨਾਂ ਦਾ ਲੜਕਾ ਜਗਦੀਪ, ਸਾਡੇ ਇੰਟਰਨੈਸ਼ਨਲ ਪਲੇਅਰ ਸਾਡੇ ਕੋਲ ਤੇ ਨਾ, ਔਰ ਅਹ, ਉਹਨਾਂ ਦੀ ਬਦੌਲਤ ਉਹਨਾਂ ਨੂੰ ਕਾਪੀ ਕਰਦਾ ਕਰਦਾ ਹੀ ਅੱਜ ਇਹਨਾਂ ਨੇ ਇਹ ਆਪਣੇ ਇੰਟਰਨੈਸ਼ਨਲ ਲੈਵਲ ਏਸ਼ੀਅਨ ਚੈਂਪੀਅਨਸ਼ਿਪ ਹੋਈ ਆ ਜਿਹੜੀ ਆ, ਉਹਦੇ ਵਿੱਚ ਪਹਿਲੇ ਨੰਬਰ ਤੇ ਆਇਆ। ਸਾਨੂੰ ਮਾਣ ਆ, ਸਾਡੇ ਪਿੰਡ ਨੂੰ ਮਾਣ ਆ, ਸਾਡੀ ਸਪੋਰਟਸ ਕਲੱਬ ਸਰੀਂਹ ਨੂੰ ਸਾਰਿਆਂ ਨੂੰ ਮਾਣ ਆ। ਸਾਡੇ ਸੀਨੀਅਰ ਸੀਨੀਅਰ ਸਿਟੀਜ਼ਨ ਜਿਹੜੇ ਆ, ਸਾਰੇ ਇਹ ਮੁੰਡੇ ਦਾ ਬਹੁਤ ਬਹੁਤ ਧੰਨ ਕਰਦੇ ਧੰਨਵਾਦ ਕਰਦੇ ਆ। ਖਾਸ ਕਰਕੇ ਇਹਨਾਂ ਦੇ ਪੇਰੈਂਟਸ ਜਿਹੜੇ ਆ, ਮਾਤਾ ਪਿਤਾ, ਜਿਨ੍ਹਾਂ ਨੇ ਇਹਨਾਂ ਨੂੰ ਸਿੱਖਿਆ ਦੇ ਕੇ ਸਾਡੇ ਕੋਲ ਭੇਜਦੇ ਰਹੇ ਆ। ਇੱਕ ਬਹੁਤ ਵੱਡੀ ਗੱਲ ਆ, ਦੂਸਰੇ ਅਹ, ਨਗਰ ਚੋਂ ਬੱਚੇ ਨੂੰ ਸ਼ਾਮ ਨੂੰ ਅੱਠ ਵੱਜ ਜਾਂਦੇ ਸੀ ਪ੍ਰੈਕਟਿਸ ਨੂੰ ਛੱਡਦੇ ਸੀ ਜਦੋਂ ਗਰਮੀਆਂ ਦੇ ਦਿਨਾਂ 'ਚ। ਤੇ ਜਾਣਾ, ਫਿਰ ਸਾਈਕਲ ਤੇ ਜਾਣਾ, ਸਾਈਕਲ ਤੇ ਆਉਣਾ। ਇੱਕ ਬਹੁਤ ਇਹਨਾਂ ਨੇ ਮਿਹਨਤ ਕੀਤੀ ਆ, ਉਹ ਮਿਹਨਤ ਦਾ ਇਹਨਾਂ ਨੂੰ ਜਿਹੜਾ ਫਰੂਟ ਮਿਲਿਆ, ਨਤੀਜਾ ਫਲ ਮਿਲਿਆ, ਉਹ ਬਹੁਤ ਵਧੀਆ ਹੋਇਆ। ਅਸੀਂ ਇਹਨਾਂ ਦੇ ਇਹਨਾਂ ਦੇ ਪੇਰੈਂਟਸ ਦੇ ਔਰ ਇੰਡੀਅਨ ਹਾਕੀ ਐਸੋਸੀਏਸ਼ਨ ਦੇ ਸਾਰਿਆਂ ਦੇ ਹੀ, ਖਾਸ ਕਰਕੇ ਮਨਪ੍ਰੀਤ ਅਹ, ਹੈਂ? ਹਰਮਨਪ੍ਰੀਤ ਜਿਹੜਾ ਕੈਪਟਨ ਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਜਿਹੜੇ ਹਰਮਨਪ੍ਰੀਤ ਉਹਨਾਂ ਨੇ ਇਹਨੂੰ ਆਪਣੇ ਨਾਲ ਰੱਖਿਆ, ਆਪਣੇ ਅਹ, ਛੋਟੇ ਬੱਚਿਆਂ ਦੀ ਤਰ੍ਹਾਂ ਇਹਨੂੰ ਨਾਲ ਫੀਡਬੈਕ ਦਿੱਤੀ ਆ ਵੀ ਆਹ ਆਹ ਕਰਨਾ, ਇੱਥੋਂ ਆਹ ਕਰਨਾ। ਅੱਜ ਉਹਨਾਂ ਨੂੰ ਉਹਨੂੰ ਮਿਲੇ, ਉਹਨਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ ਅਸੀਂ ਹਰਮਨਪ੍ਰੀਤ ਦਾ ਤੇ ਅਸੀਂ ਬਹੁਤ ਖੁਸ਼ ਹਾਂ। ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਇਹ ਅ- ਆਪਣੀਆਂ ਅਗਲੀਆਂ ਮੱਲਾਂ ਮਾਰੇ, ਓਲੰਪੀਅਨ ਓਲੰਪਿਕ ਹੈ, ਓਲੰਪਿਕ ਜਾਵੇ, ਹੋਰ ਆਪਣੇ ਮਾਪੇ ਦਾ, ਸਾਡੀ ਕਲੱਬ ਦਾ ਨਾਂ ਰੋਸ਼ਨ ਕਰੇ।
ਉਹ ਸਭ ਹਾਲੇ ਵੀ ਅਹ, ਵੇਖਿਆ ਜਾਵੇ ਪਿੰਡਾਂ ਦੇ ਵਿੱਚ ਹਾਲੇ ਵੀ ਕੁਝ ਅਜਿਹੇ ਪਰਿਵਾਰ ਨੇ ਜਿਹੜੇ ਹਿਚਕਿਚਾਉਂਦੇ ਨੇ ਆਪਣੇ ਬੱਚਿਆਂ ਨੂੰ ਭੇਜਣ ਦੇ ਲਈ। ਤੁਸੀਂ ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇੱਕ ਇਹ ਹੀ ਆ ਕਿ ਸਪੋਰਟਸ ਦੇ ਵਿੱਚ ਜੇਕਰ ਤੁਸੀਂ ਭੇਜਦੇ ਆ, ਗਰਾਊਂਡ 'ਤੇ ਭੇਜਦੇ ਆ, ਸਾਡੇ ਐਨ- ਅਹ ਆਪਣੇ ਅਹ, ਜਿਹੜੇ ਯੂਰਪ ਦੀ ਕੰਟਰੀ ਦੇ ਆ ਬੱਚੇ ਆ, ਉਹ ਸਕੂਲਾਂ 'ਚ ਆਪ ਲੈ ਕੇ ਜਾਂਦੇ ਆ, ਗਰਾਊਂਡਾਂ 'ਚ ਆਪ ਲੈ ਕੇ ਜਾਂਦੇ ਆ। ਇੱਥੇ ਸਾਡੇ ਬੱਚੇ ਜਿਹੜੇ ਆ ਨਾ, ਪੇਰੈਂਟਸ ਭੇਜ ਨਹੀਂ ਰਹੇ, ਪਤਾ ਨਹੀਂ ਇੱਥੇ ਗਰਾਊਂਡਾਂ ਦਾ ਕੀ ਮਾਹੌਲ ਆ, ਪਰ ਸਰੀਂਹ ਦੀਆਂ ਗਰਾਊਂਡਾਂ ਵਿੱਚ ਬਹੁਤ ਵਧੀਆ ਮਾਹੌਲ ਆ। ਔਰ ਦੋ ਕੋਚ ਆ ਔਰ ਬਾਕੀ ਜਿਹੜੀ ਆਰਗੇਨਾਈਜੇਸ਼ਨ ਆ ਉਹ ਨਾਲ ਆਉਂਦੀ ਆ, ਬਾਹਰ ਬਹਿੰਦੇ ਆ ਸਾਰੇ, ਦੇਖਦੇ ਆ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਮੈਂ ਇਹ ਮੈਸੇਜ ਦੇ ਰਿਹਾ ਨਾ ਆਪਣੇ, ਚਾਹੇ ਬੱਚਾ ਲੜਕਾ ਚਾਹੇ ਲੜਕੀ ਆ, ਗਰਾਊਂਡ 'ਚ ਜ਼ਰੂਰ ਭੇਜੋ। ਜੇਕਰ ਕੋਈ ਨਹੀਂ ਕੀ ਬਿਮਾਰੀ ਵੀ ਆ, ਕੋਈ ਪੈਰਾਂ ਤੋਂ ਚੱਲ ਨਹੀਂ ਸਕਦਾ, ਉਹ ਵੀ ਗਰਾਊਂਡ 'ਤੇ ਆ ਕੇ, ਇੱਥੇ ਅਸੀਂ ਗਰਾਊਂਡ 'ਤੇ ਉਹਨਾਂ ਨੂੰ ਕਰਾ ਕਰਾ ਕੇ ਠੀਕ ਕੀਤੇ ਆ, ਹੁੰਦੇ ਆ ਗਰਾਊਂਡ 'ਤੇ। ਗਰਾਊਂਡ ਇੱਕ ਫਿਜ਼ੀਓਥੈਰੇਪੀ ਕਰਨ ਦੀ ਕੋਈ ਲੋੜ ਨਹੀਂ। ਜੇਕਰ ਬੱਚਾ ਗਰਾਊਂਡ 'ਤੇ ਆਉਂਦਾ, ਫੁੱਟਬਾਲ ਖੇਡਦਾ, ਹਾਕੀ ਖੇਡਦਾ, ਉਹ ਆਪਣੇ ਆਪ ਆਟੋਮੈਟਿਕ ਹੋ ਜਾਂਦੀ ਹੈ।
ਅ- ਅਹ ਸਦਾ ਤੁਹਾਡਾ ਮੁੰਡਾ ਜਿਹੜਾ ਗੁਰਜੋਤ ਹੈ, ਅੱਜ ਜਿਹੜਾ ਇਨਾਮ ਜਿੱਤ ਕੇ ਆਇਆ, ਭਾਰਤ ਦਾ ਨਾਂ ਰੋਸ਼ਨ ਕਰਤਾ, ਸਭ ਤੋਂ ਵੱਡਾ ਜਿਹੜਾ ਪਿੰਡ ਦਾ ਨਾਂ ਤੁਹਾਡਾ ਰੋਸ਼ਨ ਕੀਤਾ, ਫਾਦਰ ਸਾਹਿਬ ਤੁਸੀਂ ਹੋ।
ਹਾਂਜੀ। ਹਾਂਜੀ। ਹਾਂਜੀ।
ਅੱਜ ਕਿਹੋ ਜਿਹਾ ਮੈਂ ਅਹ, ਲੱਗਦਾ ਤੁਹਾਨੂੰ ਮਹਿਸੂਸ ਹੋ ਰਿਹਾ ਹੈ?
ਹਾਂਜੀ।
ਖੁਸ਼ੀ ਦਾ ਕੋਈ ਟਿਕਾਣਾ ਤਾਂ ਰਿਹਾ ਨਹੀਂ।
ਬ- ਮੈਂ ਮੈਂ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਬਾਹਲੀ ਖੁਸ਼ੀ ਆ। ਤੇ ਜਿਉਂ ਛੇਵੀਂ ਦੇ ਵਿੱਚ ਜਿਉਂ ਇਹ ਸਕੂਲੇ ਆ ਗਏ ਹਨਾ, ਉਹ ਤੋਂ ਕਹਿੰਦੇ ਡੈਡੀ ਵੀ ਮੈਨੂੰ ਹਾਕੀ ਲੈ ਕੇ ਦਿਓ। ਨਿਆਣਾ ਦੇ ਖੇਡਦੇ ਆ, ਕਹਿੰਦੇ ਮੰਮੀ ਖੇਡਣੀ। ਤੇ ਇਹਦੀ ਮਾਂ ਨੇ ਕਿਹਾ ਵੀ ਗੁਰਜੋਤ ਵੱਡਾ ਰੋਡ ਪੈਂਦਾ ਆ, ਵੀ ਤੂੰ ਨਿਆਣਾ ਹਜੇ, ਨਾ ਜਾ ਸਾਈਕਲ ਤੇ। ਇਹ ਕਹਿੰਦਾ ਨਹੀਂ, ਮੈਂ ਜਾਣਾ ਹੀ ਜਾਣਾ। ਫਿਰ ਇਹਨੂੰ ਹਾਕੀ ਲੈ ਕੇ ਦਿੱਤੀ, ਬੂਟ ਲੈ ਕੇ ਦਿੱਤੇ। ਜਿਉਂ ਛੇਵੀਂ ਦੇ ਵਿੱਚ ਉਹ ਖੇਡਣ ਲੱਗਾ, ਮੁੜ ਕੇ ਨਹੀਂ ਇਹਨੇ ਪਿੱਛਾ ਮੁੜ ਕੇ ਦੇਖਿਆ ਹੂੰ ਤੇ ਤਿੰਨ ਤਿੰਨ ਵਾਰ ਸਾਈਕਲ ਤੇ ਆਉਣਾ, ਪਹਿਲੋਂ ਸਵੇਰ ਤੜਕੇ ਆਉਣਾ, ਬਾਅਦ ਚ ਪੜ੍ਹਨ ਆਉਣਾ, ਫਿਰ ਸ਼ਾਮ ਨੂੰ ਆਉਣਾ। ਬਾਕੀ ਮੇਜਰ ਸਾਹਿਬ ਦਾ ਬਹੁਤ ਧੰਨਵਾਦ, ਇਹ ਕੋਚ ਸਾਹਿਬ ਸੀ ਉਸ ਵੇਲੇ, ਤੇ ਬਾਕੀ ਸਾਰੇ ਸ੍ਰੀ ਨਗਰ ਦਾ ਬਹੁਤ ਧੰਨਵਾਦ ਕਰਦਾ।
ਸਭ ਤੋਂ ਵੱਡੇ ਕੋਚ ਤਾਂ ਇੱਕ ਅਹ, ਪਿਓ ਹੀ ਹੈ ਜੀ, ਜਿਹਨੇ ਤੁਹਾਡਾ ਐਪਰੀਸ਼ੀਏਟ ਅੱਜ ਦੇ ਦਿਨ ਜੇ ਉਹਨਾਂ ਦਾ ਜ਼ਿਆਦਾ ਹੈ, ਤੇ ਅੱਜ ਤੁਹਾਡਾ ਇਸ ਮੁਕਾਮ ਤੇ ਮੁੰਡਾ ਪਹੁੰਚਿਆ।
ਹਾਂ।
ਜਿਹੜੇ ਬਾਕੀ ਵੀ ਪਿੰਡ ਦੇ ਜਿਹੜੇ ਅਹ, ਵਿਦਿਆਰਥੀ ਆ, ਬੱਚੇ ਨੇ ਸਕੂਲਾਂ 'ਚ ਪੜ੍ਹਦੇ, ਨਾਲ ਨਾਲ ਖੇਡਾਂ ਦੇ ਵਿੱਚ ਭਾਗ ਲੈਂਦੇ ਨੇ ਹਾਕੀ ਦੇ ਲਈ, ਤੁਸੀਂ ਉਹਨਾਂ ਨੂੰ ਕੀ ਅਹ, ਇੱਕ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ?
ਮੈਂ ਤਾਂ ਸਾਰੇ ਬੱਚਿਆਂ ਨੂੰ, ਨਿਆਣਿਆਂ ਨੂੰ ਇਹੀ ਸੁਨੇਹਾ ਦਊਂਗਾ ਵੀ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਪਾਓ, ਖੇਡਾਂ ਖੇਡੋ, ਨਸ਼ਿਆਂ ਤੋਂ ਬਚੋ ਤੇ ਨਸ਼ਿਆਂ ਨੂੰ ਨਾ ਜਾਓ। ਜਿੰਨਾ ਵੱਧ ਤੋਂ ਵੱਧ ਤਰੱਕੀ ਕਰਨੀ ਉਹ ਤਰੱਕੀ ਕਰੋ।